ਦੋਸਤੋ, ਅੱਜ Knowledge Bite ਤੇ ਆਪਾਂ ਗੱਲ ਕਰਾਂਗੇ ਅਪਾਰ ਆਈਡੀ ਬਾਰੇ। ਅਪਾਰ ਆਈਡੀ ਕੀ ਹੈ ਤੇ ਇਸ ਬਾਰੇ ਇੰਨਾ ਰੌਲਾ ਕਿਉਂ? ਅਪਾਰ ਆਈਡੀ ਨਵੀਂ ਐਜੂਕੇਸ਼ਨ ਪਾਲਿਸੀ ਦੇ ਅਨੁਸਾਰ ਵਿਦਿਆਰਥੀਆਂ ਦਾ ਇੱਕ ਪਰਮਾਨੈਂਟ ਅਕਾਊਂਟ ਬਣਾਇਆ ਜਾ ਰਿਹਾ ਹੈ, ਜਿਸ ਵਿੱਚ ਐਜੂਕੇਸ਼ਨ ਸੰਬੰਧੀ ਉਸ ਦੀ ਹਰ ਇੱਕ ਗਤੀਵਿਧੀ ਦਾ ਰਿਕਾਰਡ ਦਰਜ ਹੋਵੇਗਾ। ਆਪਣੇ 5ਵੀਂ, 8ਵੀਂ, 10ਵੀਂ ਅਤੇ ਪਲੱਸ 2 ਕਲਾਸਾਂ ਵਿੱਚ ਬੋਰਡ ਦੁਆਰਾ ਪੇਪਰ ਲਏ ਜਾਂਦੇ ਨੇ ਤੇ ਵਿਦਿਆਰਥੀਆਂ ਕੋਲ ਸਿਰਫ ਉਹਨਾਂ ਦੇ ਹੀ ਸਰਟੀਫਿਕੇਟ ਹੁੰਦੇ ਨੇ ਤੇ ਬਾਕੀ ਕੁਝ ਸਕੂਲ ਇਸ਼ੂ ਨਹੀਂ ਕਰਦੇ ਜਾਂ ਵਿਦਿਆਰਥੀ ਸੰਭਾਲ ਕੇ ਨਹੀਂ ਰੱਖਦੇ। ਪਰੰਤੂ ਜਿਸ ਵਿਦਿਆਰਥੀ ਦੀ ਅਪਾਰ ਆਈਡੀ ਬਣ ਗਈ, ਇਸ ਅੰਦਰ ਵਿਦਿਆਰਥੀ ਦੀ ਹਰ ਇੱਕ ਕਲਾਸ ਦਾ ਰਿਕਾਰਡ ਦਰਜ ਹੋਵੇਗਾ ਤੇ ਸੇਵ ਰਹੇਗਾ, ਜਦੋਂ ਮਰਜ਼ੀ ਚੈੱਕ ਕੀਤਾ ਜਾ ਸਕਦਾ ਹੈ। ਹੁਣ ਤੱਕ ਜਦੋਂ ਵਿਦਿਆਰਥੀ ਕਦੀ ਪੜ੍ਹਾਈ ਲਈ ਐਜੂਕੇਸ਼ਨ ਬੋਰਡ ਜਾਂ ਯੂਨੀਵਰਸਿਟੀ ਬਦਲਦੇ ਹਨ, ਤਾਂ ਉਹਨਾਂ ਨੂੰ ਮਾਈਗ੍ਰੇਸ਼ਨ ਸਰਟੀਫਿਕੇਟ ਦੀ ਜ਼ਰੂਰਤ ਪੈਂਦੀ ਹੈ, ਜੋ ਕਿ ਇਹ ਦੱਸਦਾ ਹੈ ਕਿ ਇਹ ਵਿਦਿਆਰਥੀ ਸਾਡੇ ਕੋਲ ਇਸ ਕਲਾਸ ਤੱਕ ਪੜ੍ਹਿਆ ਤੇ ਇਹ ਆਖਰੀ ਕਲਾਸ ਹੈ ਸਾਡੇ ਨਾਲ, ਹੁਣ ਇਸ ਦਾ ਰਿਕਾਰਡ ਤੁਹਾਡੇ ਨਾਲ ਹੋਵੇਗਾ। ਪਰ ਜੇਕਰ ਵਿਦਿਆਰਥੀ ਦੀ ਅਪਾਰ ਆਈਡੀ ਬਣ ਜਾਂਦੀ ਹੈ, ਤਾਂ ਇਹ ਸਭ ਝੰਜਟ ਖਤਮ ਹੋ ਜਾਣਗੇ। ਇਸ ਆਈਡੀ ਨਾਲ ਹੀ ਸਭ ਕੰਮ ਹੋਣ ਲੱਗ ਜਾਣਗੇ। ਵਿਦਿਆਰਥੀ ਸਕਾਲਰਸ਼ਿਪ ਦੇ ਫਾਰਮ ਅਪਲਾਈ ਕਰਦੇ ਨੇ ਤੇ ਉਹਨਾਂ ਦੇ ਮਾਪਿਆਂ ਨੂੰ ਇਨਕਮ ਸਰਟੀਫਿਕੇਟ ਆਦਿ ਦੇਣੇ ਪੈਂਦੇ ਨੇ, ਪਰ ਜਦੋਂ ਇਹ ਮਾਪਿਆਂ ਦੇ ਆਧਾਰ ਕਾਰਡ ਨਾਲ ਲਿੰਕ ਹੋ ਕੇ ਅਪਾਰ ਆਈਡੀ ਬਣੇਗੀ, ਤਾਂ ਸਾਰੀ ਜਾਣਕਾਰੀ ਆਪਣੇ ਆਪ ਸਰਕਾਰ ਕੋਲ ਚਲੀ ਜਾਵੇਗੀ ਤੇ ਦੁਬਾਰਾ ਦੁਬਾਰਾ ਇਸ ਤਰ੍ਹਾਂ ਸਰਟੀਫਿਕੇਟ ਬਣਾ ਕੇ ਦੇਣ ਦੀ ਜ਼ਰੂਰਤ ਬਿਲਕੁਲ ਖਤਮ ਹੋ ਜਾਵੇਗੀ। ਇਸ ਅਪਾਰ ਆਈਡੀ ਨਾਲ ਜਾਅਲੀ ਡਿਗਰੀਆਂ ਤੇ ਰੋਕ ਲੱਗੇਗੀ ਤੇ ਕੋਈ ਵੀ ਸਕੂਲ ਜਾਂ ਵਿਦਿਆਰਥੀ ਫਰਾਡ ਨਹੀਂ ਕਰ ਸਕੇਗਾ। ਆਪਾਂ ਜਾਣਦੇ ਹਾਂ ਕਿ ਐਜੂਕੇਸ਼ਨ ਸੈਕਟਰ ਅੰਦਰ ਬਹੁਤ ਕੁਝ ਚੱਲਦਾ। ਸੱਤਵੀਂ ਫੇਲ ਅੱਠਵੀਂ ਕਰ ਜਾਂਦਾ, ਨੌਵੀਂ ਫੇਲ 10ਵੀਂ ਕਰ ਜਾਂਦਾ। ਪਿੱਛੇ ਜਿਹੇ ਇੱਕ ਟ੍ਰੈਂਡ ਚੱਲਿਆ ਸੀ ਕਿ ਕੁਝ ਸਕੂਲ ਨੌਵੀਂ ਕਲਾਸ ਵਿੱਚ ਹੀ 10ਵੀਂ ਦਾ ਸਿਲੇਬਸ ਕਰਵਾਉਣਾ ਸਟਾਰਟ ਕਰ ਦਿੰਦੇ ਸੀ ਕਿ ਸਾਡਾ ਰਿਜ਼ਲਟ ਵਧੀਆ ਆਵੇ। ਇਹ ਸਭ ਚੋਰ ਮੋਰੀਆਂ ਇਸ ਆਈਡੀ ਦੁਆਰਾ ਬੰਦ ਹੋ ਜਾਣਗੀਆਂ। ਸਰਕਾਰੀ ਨੌਕਰੀਆਂ ਵਿੱਚ ਵੀ ਜਾਲਸਾਜ਼ੀ ਬੰਦ ਹੋ ਜਾਵੇਗੀ। ਕੁੱਲ ਮਿਲਾ ਕੇ ਇਹ ਆਈਡੀ ਸਿਰਫ ਐਜੂਕੇਸ਼ਨ ਪਰਪਜ਼ ਲਈ ਹੈ। ਇਸ ਦੇ ਅੰਤਰਗਤ ਹੋਰ ਕੋਈ ਵੀ ਪਰਮਿਸ਼ਨ ਨਹੀਂ ਮੰਗੀ ਜਾਂਦੀ। ਇਸ ਸੰਬੰਧੀ ਡਰ ਵਾਜਬ ਹੈ, ਕਿਉਂਕਿ ਸਰਕਾਰ ਵੱਲੋਂ ਇਸ ਸੰਬੰਧੀ ਮਾਪਿਆਂ ਤੇ ਵਿਦਿਆਰਥੀਆਂ ਨੂੰ ਚੰਗੀ ਤਰ੍ਹਾਂ ਸਿੱਖਿਅਤ ਨਹੀਂ ਕੀਤਾ ਗਿਆ। ਜਿਸ ਤਰ੍ਹਾਂ ਸਾਡੇ ਆਧਾਰ ਕਾਰਡ ਤੇ ਪੈਨ ਕਾਰਡ ਨਾਲ ਸਾਡੀ ਸਾਰੀ ਜਾਣਕਾਰੀ ਸਰਕਾਰ ਕੋਲ ਹੈ ਤੇ ਇਸ ਤੋਂ ਹੀ ਸਾਨੂੰ ਸਰਕਾਰੀ ਲਾਭ ਮਿਲਦੇ ਹਨ, ਤਾਂ ਇਸੇ ਤਰ੍ਹਾਂ ਅਪਾਰ ਆਈਡੀ ਵਿਦਿਆਰਥੀਆਂ ਦੀ ਸੁਵਿਧਾ ਲਈ ਹੈ ਤੇ ਉਹਨਾਂ ਨੂੰ ਇਸ ਤੋਂ ਲਾਭ ਹੀ ਹੋਣਗੇ।
ਉਮੀਦ ਕਰਦੇ ਹਾਂ ਕਿ ਸਾਰੇ ਮਾਪੇ ਇਸ ਬਾਰੇ ਢੁਕਵੀਂ ਜਾਣਕਾਰੀ ਪ੍ਰਾਪਤ ਕਰਕੇ ਕੋਈ ਫੈਸਲਾ ਕਰਨਗੇ। ਐਵੇਂ ਹੀ ਕੁਝ ਵਿਅਕਤੀਆਂ ਦੁਆਰਾ ਦਿੱਤੀ ਨੈਗੇਟਿਵ ਜਾਣਕਾਰੀ ਤੋਂ ਇਸ ਦਾ ਬਾਈਕਾਟ ਨਹੀਂ ਕਰਨਗੇ। ਇਸ ਵਿੱਚ ਪ੍ਰਾਈਵੇਟ ਸਕੂਲਾਂ ਦਾ ਕੋਈ ਫਾਇਦਾ ਨਹੀਂ, ਕੋਈ ਉਹਨਾਂ ਦੀ ਚਲਾਕੀ ਨਹੀਂ। ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਲਗਭਗ ਸਾਰੇ ਵਿਦਿਆਰਥੀਆਂ ਦੀ ਇਹ ਆਈਡੀ ਬਣ ਚੁੱਕੀ ਹੈ। ਸਭ ਨੂੰ ਇਹ ਸਲਾਹ ਹੈ ਕਿ ਖੁਦ ਇਸ ਬਾਰੇ ਜਾਣਕਾਰੀ ਇਕੱਠੀ ਕਰੋ ਤੇ ਨਫੇ ਨੁਕਸਾਨ ਬਾਰੇ ਖੁਦ ਸੋਚੋ। ਆਉਣ ਵਾਲੇ ਸਮੇਂ ਵਿੱਚ ਅਪਾਰ ਆਈਡੀ ਸਾਰੇ ਵਿਦਿਆਰਥੀਆਂ ਲਈ ਜ਼ਰੂਰੀ ਹੋ ਜਾਵੇਗੀ, ਕਿਉਂਕਿ ਸਰਕਾਰ ਨੇ ਵਿਦਿਆਰਥੀਆਂ ਨੂੰ ਮਿਲਣ ਵਾਲੇ ਲਾਭ ਇਸ ਨਾਲ ਹੀ ਲਿੰਕ ਕਰ ਦੇਣੇ ਹਨ। ਸੋ ਸੋਚੋ, ਸਮਝੋ ਤੇ ਫੈਸਲਾ ਲਵੋ।